ਨਹੀਂ, ਮੈਂ ਅੱਜ ਬਾਵਿਆਂ ਮਹੱਲੇ ਆਇਆ। ਦੇਖੋ, ਜਿਹੜੇ ਲੋਕੀ ਵੋਟਾਂ ਪਾਉਂਦੇ ਨੇ ਤੇ ਐਮਸੀ ਨੂੰ ਵੋਟ ਇਸ ਕਰਕੇ ਪਾਇਆ ਜਾਂਦਾ ਹੈ ਕਿ ਉਹ ਕਮ ਸੇ ਕਮ ਪੀਣ ਦੇ ਪਾਣੀ ਦਾ ਧਿਆਨ ਰੱਖੇ, ਨਾਲੀਆਂ ਸੀਵਰੇਜ ਬੰਦ ਨਾ ਹੋਣ। ਅੱਜ ਆ ਕੇ ਮੈਨੂੰ ਆਪੇ ਵੀ ਸ਼ਰਮ ਆ ਗਈ ਹੈ। ਇਹ ਬੱਚੇ ਮੇਰੇ ਕੋਲ ਆਏ ਆ ਸਾਹਮਣੇ, ਇਹਨਾਂ ਨੇ ਕਿਹਾ ਜੀ ਇੱਕ ਵਾਰੀ ਚੱਕਰ ਮਾਰੋ। ਇਹ ਬਾਵਿਆਂ ਦਾ ਮਹੱਲਾ ਮੇਰੇ ਟਾਈਮ ਹੀ ਪਿਛਲੀ ਵਾਰੀ ਬਣਿਆ ਹੈ, ਲੇਕਿਨ ਅੱਜ ਇੱਥੇ ਇੰਨਾ ਹੈ ਕਿ ਬਦਬੂ ਪਈ ਹੈ, ਗੰਦਾ ਪਾਣੀ ਆ ਰਿਹਾ ਹੈ।
ਖਾੜੇ ਤੋਂ ਪਾਣੀ ਯੂਜ਼ ਕਰ ਰਹੇ ਹਾਂ।
ਮੈਂ ਔਰ ਸਾਰੇ ਖਾੜੇ ਤੋਂ ਉਹਨਾਂ ਨੂੰ ਪਾਣੀ ਲਿਆਉਣਾ ਪੈ ਰਿਹਾ।
ਹਾਂਜੀ ਹਾਂਜੀ।
ਇਹ ਇਸ ਵੇਲੇ ਖਾੜੇ ਚੋਂ ਪਾਣੀ ਲਿਆਉਣਾ ਪੈ ਰਿਹਾ ਤੇ ਕਾਹਦੀ ਆਜ਼ਾਦੀ ਹੈ? ਐਮਸੀ ਸਾਹਿਬ ਜਿਹੜੇ ਵੀ ਇੱਥੋਂ ਜ- ਜੇ ਲੋਕਾਂ ਨੇ ਵੋਟਾਂ ਪਾ ਕੇ, ਉਹ ਐਮਸੀ ਸਾਰਿਆਂ ਦਾ। ਇਹ ਕਹਿ ਕੇ ਖਲਾਸੀ ਥੋੜੀ ਹੋ ਸਕਦੀ ਹੈ ਕਿ ਬਾਵੇ ਬੀਜੇਪੀ ਨੂੰ ਵੋਟਾਂ ਪਾਉਂਦੇ, ਇਸ ਕਰਕੇ ਇੱਥੇ ਪਾਣੀ ਗੰਦਾ ਦੇਣਾ। ਇਸ ਕਰਕੇ ਮੈਂ ਪ੍ਰਭਜੋਤ ਨਾਲ ਗੱਲ ਕੀਤੀ ਹੈ, ਜਿਹੜਾ ਇਹਨਾਂ ਦਾ ਐਸਸੀ ਹੈ, ਉਹਨੂੰ ਮੈਂ ਕਿਹਾ ਕਿ ਕੱਲ ਚਾਰ ਦਿਨ ਦੇ ਅੰਦਰ ਅੰਦਰ ਆ ਕੇ ਇੱਥੇ ਸਾਰਾ ਮਾਮਲਾ ਦੇਖੇ। ਜੁਗੇਸ਼ ਤੇ ਪੱਪੀ ਦੀ ਵੀ ਮੈਂ ਡਿਊਟੀ ਲਾਈ ਹੈ। ਰਿਜੂ ਨਾਲ ਗੱਲ ਕਰਕੇ ਆ ਕੇ ਕੋਲ ਰਹਿ ਕੇ ਚਾਹੇ ਸੱਟ ਮਸ਼ੀਨ ਬਣਾਉਣ, ਲੋਕਾਂ ਨੂੰ ਸਾਫ਼ ਪਾਣੀ ਮਿਲਣਾ ਚਾਹੀਦਾ ਔਰ ਸੀਵਰੇਜ ਜਿਹੜਾ ਉਹ ਖੁੱਲਣਾ ਚਾਹੀਦਾ। ਨਹੀਂ ਤੇ ਹਫਤੇ ਬਾਅਦ ਆ ਕੇ ਮੈਂ ਦੁਬਾਰਾ ਆਪੇ ਚੈੱਕ ਕਰਾਂਗਾ ਤੇ ਫਿਰ ਇਹਨਾਂ ਦੇ ਨਾਲ ਬਹਿ ਕੇ ਇੱਥੇ ਧਰਨਾ ਦਊਂਗਾ ਜੇ ਸਾਫ਼ ਨਹੀਂ ਹੋਇਆ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਨਹੀਂ, ਮੈਂ ਅੱਜ ਬਾਵਿਆਂ ਮਹੱਲੇ ਆਇਆ। ਦੇਖੋ, ਜਿਹੜੇ ਲੋਕੀ ਵੋਟਾਂ ਪਾਉਂਦੇ ਨੇ ਤੇ ਐਮਸੀ ਨੂੰ ਵੋਟ ਇਸ ਕਰਕੇ ਪਾਇਆ ਜਾਂਦਾ ਹੈ ਕਿ ਉਹ ਕਮ ਸੇ ਕਮ ਪੀਣ ਦੇ ਪਾਣੀ ਦਾ ਧਿਆਨ ਰੱਖੇ, ਨਾਲੀਆਂ ਸੀਵਰੇਜ ਬੰਦ ਨਾ ਹੋਣ। ਅੱਜ ਆ ਕੇ ਮੈਨੂੰ ਆਪੇ ਵੀ ਸ਼ਰਮ ਆ ਗਈ ਹੈ। ਇਹ ਬੱਚੇ ਮੇਰੇ ਕੋਲ ਆਏ ਆ ਸਾਹਮਣੇ, ਇਹਨਾਂ ਨੇ ਕਿਹਾ ਜੀ ਇੱਕ ਵਾਰੀ ਚੱਕਰ ਮਾਰੋ। ਇਹ ਬਾਵਿਆਂ ਦਾ ਮਹੱਲਾ ਮੇਰੇ ਟਾਈਮ ਹੀ ਪਿਛਲੀ ਵਾਰੀ ਬਣਿਆ ਹੈ, ਲੇਕਿਨ ਅੱਜ ਇੱਥੇ ਇੰਨਾ ਹੈ ਕਿ ਬਦਬੂ ਪਈ ਹੈ, ਗੰਦਾ ਪਾਣੀ ਆ ਰਿਹਾ ਹੈ।
ਖਾੜੇ ਤੋਂ ਪਾਣੀ ਯੂਜ਼ ਕਰ ਰਹੇ ਹਾਂ।
ਮੈਂ ਔਰ ਸਾਰੇ ਖਾੜੇ ਚੋਂ ਉਹਨਾਂ ਨੂੰ ਪਾਣੀ ਲਿਆਉਣਾ ਪੈ ਰਿਹਾ।
ਹਾਂਜੀ ਹਾਂਜੀ।
ਇਹ ਇਸ ਵੇਲੇ ਖਾੜੇ ਚੋਂ ਪਾਣੀ ਲਿਆਉਣਾ ਪੈ ਰਿਹਾ ਤੇ ਕਾਹਦੀ ਆਜ਼ਾਦੀ ਹੈ? ਐਮਸੀ ਸਾਹਿਬ ਜਿਹੜੇ ਵੀ ਇੱਥੋਂ ਜ- ਜੇ ਲੋਕਾਂ ਨੇ ਵੋਟਾਂ ਪਾ ਕੇ, ਉਹ ਐਮਸੀ ਸਾਰਿਆਂ ਦਾ। ਇਹ ਕਹਿ ਕੇ ਖਲਾਸੀ ਥੋੜੀ ਹੋ ਸਕਦੀ ਹੈ ਕਿ ਬਾਵੇ ਬੀਜੇਪੀ ਨੂੰ ਵੋਟਾਂ ਪਾਉਂਦੇ, ਇਸ ਕਰਕੇ ਇੱਥੇ ਪਾਣੀ ਗੰਦਾ ਦੇਣਾ। ਇਸ ਕਰਕੇ ਮੈਂ ਪ੍ਰਭਜੋਤ ਨਾਲ ਗੱਲ ਕੀਤੀ ਹੈ, ਜਿਹੜਾ ਇਹਨਾਂ ਦਾ ਐਸਸੀ ਹੈ, ਉਹਨੂੰ ਮੈਂ ਕਿਹਾ ਕਿ ਕੱਲ ਚਾਰ ਦਿਨ ਦੇ ਅੰਦਰ ਅੰਦਰ ਆ ਕੇ ਇੱਥੇ ਸਾਰਾ ਮਾਮਲਾ ਦੇਖੇ। ਜੁਗੇਸ਼ ਤੇ ਪੱਪੀ ਦੀ ਵੀ ਮੈਂ ਡਿਊਟੀ ਲਾਈ ਹੈ। ਰਿਜੂ ਨਾਲ ਗੱਲ ਕਰਕੇ ਆ ਕੇ ਕੋਲ ਰਹਿ ਕੇ ਚਾਹੇ ਸੱਟ ਮਸ਼ੀਨ ਬਣਾਉਣ, ਲੋਕਾਂ ਨੂੰ ਸਾਫ਼ ਪਾਣੀ ਮਿਲਣਾ ਚਾਹੀਦਾ ਔਰ ਸੀਵਰੇਜ ਜਿਹੜਾ ਉਹ ਖੁੱਲਣਾ ਚਾਹੀਦਾ। ਨਹੀਂ ਤੇ ਹਫਤੇ ਬਾਅਦ ਆ ਕੇ ਮੈਂ ਦੁਬਾਰਾ ਆਪੇ ਚੈੱਕ ਕਰਾਂਗਾ ਤੇ ਫਿਰ ਇਹਨਾਂ ਦੇ ਨਾਲ ਬਹਿ ਕੇ ਇੱਥੇ ਧਰਨਾ ਦਊਂਗਾ ਜੇ ਸਾਫ਼ ਨਹੀਂ ਹੋਇਆ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਨਹੀਂ, ਮੈਂ ਅੱਜ ਬਾਵਿਆਂ ਮਹੱਲੇ ਆਇਆ।
ਦੇਖੋ, ਜਿਹੜੇ ਲੋਕੀ ਵੋਟਾਂ ਪਾਉਂਦੇ ਨੇ ਤੇ ਐਮਸੀ ਨੂੰ ਵੋਟ ਇਸ ਕਰਕੇ ਪਾਇਆ ਜਾਂਦਾ ਹੈ ਕਿ ਉਹ ਕਮ ਸੇ ਕਮ ਪੀਣ ਦੇ ਪਾਣੀ ਦਾ ਧਿਆਨ ਰੱਖੇ, ਨਾਲੀਆਂ ਸੀਵਰੇਜ ਬੰਦ ਨਾ ਹੋਣ। ਅੱਜ ਆ ਕੇ ਮੈਨੂੰ ਆਪੇ ਵੀ ਸ਼ਰਮ ਆ ਗਈ ਹੈ। ਇਹ ਬੱਚੇ ਮੇਰੇ ਕੋਲ ਆਏ ਆ ਸਾਹਮਣੇ, ਇਹਨਾਂ ਨੇ ਕਿਹਾ ਜੀ ਇੱਕ ਵਾਰੀ ਚੱਕਰ ਮਾਰੋ। ਇਹ ਬਾਵਿਆਂ ਦਾ ਮਹੱਲਾ ਮੇਰੇ ਟਾਈਮ ਹੀ ਪਿਛਲੀ ਵਾਰੀ ਬਣਿਆ ਹੈ, ਲੇਕਿਨ ਅੱਜ ਇੱਥੇ ਇੰਨਾ ਹੈ ਕਿ ਬਦਬੂ ਪਈ ਹੈ, ਗੰਦਾ ਪਾਣੀ ਆ ਰਿਹਾ ਹੈ।
ਖਾੜੇ 'ਚੋਂ ਪਾਣੀ ਯੂਜ਼ ਕਰ ਰਹੇ ਹਾਂ।
ਮੈਂ ਔਰ ਸਾਰੇ ਖਾੜੇ ਤੋਂ ਉਹਨਾਂ ਨੂੰ ਪਾਣੀ ਲਿਆਉਣਾ ਪੈ ਰਿਹਾ।
ਹਾਂਜੀ ਹਾਂਜੀ।
ਇਹ ਇਸ ਵੇਲੇ ਖਾੜੇ ਚੋਂ ਪਾਣੀ ਲਿਆਉਣਾ ਪੈ ਰਿਹਾ ਤੇ ਕਿਹਦੀ ਆਜ਼ਾਦੀ ਹੈ? ਐਮਸੀ ਸਾਹਿਬ ਜਿਹੜੇ ਵੀ ਜਿੱਥੋਂ ਜ- ਲੋਕਾਂ ਨੇ ਵੋਟਾਂ ਪਾ ਕੇ, ਉਹ ਐਮਸੀ ਸਾਰਿਆਂ ਦਾ। ਇਹ ਕਹਿ ਕੇ ਖਲਾਸੀ ਥੋੜੀ ਹੋ ਸਕਦੀ ਹੈ ਕਿ ਬਾਵੇ ਬੀਜੇਪੀ ਨੂੰ ਵੋਟਾਂ ਪਾਉਂਦੇ, ਇਸ ਕਰਕੇ ਇੱਥੇ ਪਾਣੀ ਗੰਦਾ ਦੇਣਾ। ਇਸ ਕਰਕੇ ਮੈਂ ਪ੍ਰਭਜੋਤ ਨਾਲ ਗੱਲ ਕੀਤੀ ਹੈ, ਜਿਹੜਾ ਇਹਨਾਂ ਦਾ ਐਸਸੀ ਹੈ, ਉਹਨੂੰ ਮੈਂ ਕਿਹਾ ਕਿ ਕੱਲ ਚਾਰ ਦਿਨ ਦੇ ਅੰਦਰ ਅੰਦਰ ਆ ਕੇ ਇੱਥੇ ਸਾਰਾ ਮਾਮਲਾ ਦੇਖੇ। ਜੁਗੇਸ਼ ਤੇ ਪੱਪੀ ਦੀ ਵੀ ਮੈਂ ਡਿਊਟੀ ਲਾਈ ਹੈ। ਰਿਜੂ ਨਾਲ ਗੱਲ ਕਰਕੇ ਆ ਕੇ ਕੋਲ ਰਹਿ ਕੇ ਚਾਹੇ ਸੱਟ ਮਸ਼ੀਨ ਬਣਾਉਣ, ਲੋਕਾਂ ਨੂੰ ਸਾਫ਼ ਪਾਣੀ ਮਿਲਣਾ ਚਾਹੀਦਾ ਔਰ ਸੀਵਰੇਜ ਜਿਹੜਾ ਉਹ ਖੁੱਲਣਾ ਚਾਹੀਦਾ। ਨਹੀਂ ਤੇ ਹਫ਼ਤੇ ਬਾਅਦ ਆ ਕੇ ਮੈਂ ਦੁਬਾਰਾ ਆਪੇ ਚੈੱਕ ਕਰਾਂਗਾ ਤੇ ਫਿਰ ਇਹਨਾਂ ਦੇ ਨਾਲ ਬਹਿ ਕੇ ਤੇ ਧਰਨਾ ਦਊਂਗਾ ਜੇ ਸਾਫ਼ ਨਹੀਂ ਹੋਇਆ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।